ਬ੍ਰਦਰ ਨੂੰ ਜਦੋਂ ਵੇਖਿਆ, ਉਹਦਾ ਮੁੱਖ ਇੱਕ ਨੇ ਕੜਾ ਫੜਿਆ ਸੀ, ਇੱਕ ਨੇ ਕਿਰਚ ਫੜੀ ਸੀ। ਨੰਨਾ ਨਾਮ ਆ ਜੀ, ਉੱਥੋਂ ਆਇਆ ਜੀ ਥੋੜੇ ਦੇ ਜਿਹਨਾਂ ਦੀ ਪਰਚਾ ਕਟਾ ਕੇ ਉੱਥੋਂ ਤੋਂ ਵੀ ਆਇਆ ਸਰ।
ਜਿਹਨੇ ਸੱਟ ਮਾਰੀ ਨਾ ਤੇ ਇੱਥੋਂ ਹੁਣੇ ਲੰਘਿਆ ਮੋਟਰਸਾਈਕਲ ਚਲਾ ਕੇ ਤੇ ਪਿੱਛੇ ਜਾ ਕੇ ਉਹਨੇ ਨਾ ਆਪਣੇ ਭਰਾ ਕੋਲ ਤਿੱਖੀ ਧਾਰ ਕੋਈ ਮਰਵਾਈ ਏ ਕਿ ਮੈਂ ਨਾ ਕੋਈ ਪਰਚਾ ਪਾ ਸਕਾਂ ਇਹਨਾਂ ਉੱਤੇ। ਉਹ ਕੈਮਰਾ ਲੱਗਾ, ਤੁਸੀਂ ਚੈੱਕ ਕਰਾ ਇੱਕ ਸਾਈਡ।
ਨਹੀਂ ਭਾਜੀ, ਝਗੜੇ ਦਾ ਝਗੜੇ ਦਾ ਕਾਰਨ ਕੀ ਹੈ ਸਾਰਾ ਝਗੜੇ ਦਾ?
ਸਰ ਅਸੀਂ ਪਾਪਾ ਮੇਰੇ ਗੁਰਦੁਆਰੇ ਮੱਥਾ ਟੇਕਿਆ, ਪਾਠ ਕੀਤਾ, ਬਾਹਰ ਆਏ ਨੇ ਤੇ ਉਹ ਬਾਹਰ ਖਲੋਤਾ ਸੀਗਾ ਤੇ ਉਹ ਪਤਾ ਨਹੀਂ ਉਹਨੇ ਕੀ ਬੁਲਾਇਆ। ਪਾਪਾ ਮੇਰੇ ਕਹਿੰਦੇ ਤੁਸੀਂ ਨਾ ਪਾਪਾ ਭਾਈ, ਤੁਹਾਨੂੰ ਪਤਾ ਪਿੱਛੇ ਬਰਸਾਤਾਂ ਜੇ ਸਾਰਿਆਂ ਦੇ ਘਰ 'ਤੇ ਸਾਰਾ ਨੁਕਸਾਨ ਹੋਇਆ। ਅਸੀਂ ਬਜਰੀ ਮੰਗੀ, ਇੱਕ ਟਰਾਲੀ ਦਿੱਤੀ ਸੀਗੀ, ਦੋ ਤਿੰਨ ਸਾਲ ਹੋ ਚਲੇ। ਅਸੀਂ ਬਜਰੀ ਮੰਗੀ, ਅਸੀਂ ਆਪਣਾ ਲੈਂਟਰ ਪਵਾਉਣਾ, ਠੀਕ ਹੈ, ਤੇ ਉਹ ਮੰਨੇ ਨਹੀਂ। ਉਹ ਪਤਾ ਨਹੀਂ ਕੀ ਗੱਲ ਹੋਈ, ਉਹਦਾ ਛੋਟਾ ਭਰਾ ਆਇਆ ਤੇ ਹਾਂਜੀ ਉਹ ਹਾਂਜੀ
ਮਤਲਬ ਕਿ ਬਜਰੀ ਨੂੰ ਲੈ ਕੇ ਲੜਾਈ ਝਗੜਾ ਹੋਇਆ? ਕੋਈ ਪੁਰਾਣੀ ਰੰਜਿਸ਼ ਤੇ ਨਹੀਂ ਹੈਗੀ ਸੀ ਕੋਈ?
ਨਹੀਂ ਨਹੀਂ।
ਪੁਰਾਣੀ ਰੰਜਿਸ਼ ਤੇ ਨਹੀਂ ਕੋਈ?
ਨੋ ਸਰ, ਸਾਰੇ ਸਾਡੇ ਖਲੋਤੇ ਨੇ, ਸਾਡੇ ਰਿਸ਼ਤੇਦਾਰ ਸਾਰੇ, ਪੁੱਛ ਸਕਦੇ ਹੋ ਤੁਸੀਂ। ਸਾਡਾ ਬਿਜ਼ਨਸ ਅਸੀਂ ਕਿਉਂ ਲੜਨਾ? ਬਿਜ਼ਨਸ ਦਾ ਬੰਦਾ ਕਦੀ ਨਹੀਂ ਲੜੇਗਾ, ਤੁਹਾਨੂੰ ਪਤਾ ਹੀ ਹੈ।
ਤੇ ਇਹਨਾਂ ਦੇ ਕੇਸ ਕਿੰਨੇ ਖਿਲਾਰੇ ਆ ਜੀ ਕੇਸ?
ਇਹ ਕੇਸ
ਇਹ ਭਾਜੀ ਮੈਂ ਨਾ ਮੈਂ ਬ੍ਰਦਰ ਮੈਂ ਨਾ ਕੇਸੀ ਇਸ਼ਨਾਨ ਕਰਕੇ ਆਇਆ ਸੀ ਤੇ ਥੋੜਾ ਨਾ ਗਿੱਲੇ ਵਾਲ ਸੀ, ਤੇ ਜਦੋਂ ਮੈਂ ਬਾਹਰ ਨਿਕਲਿਆ ਲੰਗਰ ਹਾਲ ਦੇ ਵਿੱਚ, ਭਾਵੇਂ ਤਸਵੀਰ ਵੇਖ ਲਿਓ, ਉੱਥੇ ਮੂਵੀ ਲੱਗੇ ਆ, ਕੈਮਰੇ ਲੱਗੇ ਆ, ਉੱਥੋਂ ਦੇਖਿਆ ਜੀ, ਜਾ ਕੇ ਵੇਖਿਆ ਪੰਜ ਤਿੰਨ ਚਾਰ ਜਣੇ ਵੱਡੇ ਨੂੰ ਕੁੱਟਦੇ ਪਏ ਆ। ਮੈਨੂੰ ਨਹੀਂ ਪਤਾ ਕਿਹਨੂੰ ਕੁੱਟਦੇ ਪਏ ਆ। ਉਹ ਕਹਿੰਦੇ ਹਾਂਜੀ ਹਾਂਜੀ, ਉਹ ਲੋਕੋ ਬਚਾਓ, ਲੋਕੋ ਬਚਾਓ, ਉਹ ਮਾਰ ਕੇ ਤੇ ਜਦੋਂ ਮੈਂ ਉਹਨੂੰ ਜਾ ਕੇ ਵੇਖਿਆ, ਮੇਰਾ ਭਰਾ ਵਾ, ਮੈਂ ਜਾ ਕੇ ਜੱਫਾ ਪਾਇਆ, ਦੇਖੋ ਜੀ ਖੂਨ।
ਅੱਛਾ, ਤੁਸੀਂ ਬਾਅਦ ਚ ਪਹੁੰਚੇ ਜੋ ਝਗੜਾ ਹੋ ਰਿਹਾ ਸੀ? ਹੂੰ
ਤੇ ਇੱਕ ਨੇ ਮਾਰਿਆ ਕੜਾ ਤੇ ਦੂਜੇ ਨੇ ਮਾਰੀ ਕਿਰਚ।
ਹੂੰ ਹੂੰ
ਨਹੀਂ, ਉਹ ਦਿਖਾਣਾ ਉਹ ਕੋਈ ਨਹੀਂ।
ਇਹ ਦੇਖੋ ਜੀ ਸਰ ਜੀ, ਉਹਨੇ ਕਿਰਚ ਮਾਰੀ ਤੇ ਕਰਦੇ ਕਰਾਂਦੇ ਮੈਂ ਵੀ ਬੇਹੋਸ਼ ਹੋਇਆ। ਭਰਾ ਨੂੰ ਫੜਦੇ ਫੜਦੇ, ਛੋਟੇ ਬ੍ਰਦਰ ਦੇ ਵੱਡੇ ਬ੍ਰਦਰ ਦੇ ਲੜਕੇ ਸੀ, ਉਹ ਥੋੜਾ ਲੜਦੇ ਝਗੜੇ ਗੁੱਸੇ ਗਿੱਲੇ ਨਾਲ, ਮੈਂ ਉਹਨਾਂ ਨੂੰ ਉੱਧਰ ਲੈ ਗਿਆ ਤੇ ਵੱਡੇ ਭਰਾ ਨੂੰ ਇੱਧਰ ਲੈ ਆਇਆ।
ਹੂੰ
ਵੱਡੇ ਭਰਾ ਨੂੰ ਇੱਧਰ ਲੈ ਆਇਆ ਤੇ ਮੈਂ ਵੀ ਪਰਚਾ ਕਰਾਉਣਾ ਸੀ, ਪਰ ਉਹਦੇ ਵਿੱਚ ਮੈਂ ਛੋਟੇ ਬੱਚਿਆਂ ਨੂੰ, ਉਹਨਾਂ ਦੇ ਮੁੰਡਿਆਂ ਨੂੰ ਥੋੜਾ ਰੋਕਿਆ।
ਡਕੈਤ ਭਾਈ ਡੇਢ ਸਾਲ ਪਹਿਲਾਂ ਡੇਢ ਸਾਲ ਪਹਿਲਾਂ ਡਕੈਤੀ ਕਰਕੇ ਗਏ ਨੇ, ਉਹ ਪੁਲਿਸ ਹੈਗੀ ਜੇਲ੍ਹ 'ਚ।
ਮੈਂ ਲੜਾਈ ਵਧਾ ਨਾ, ਪਰ ਉਹਨੂੰ ਸਾਨੂੰ ਨਹੀਂ ਪਤਾ ਜੀ, ਕਿਉਂਕਿ ਉਹ ਉਹ ਭਾਈ ਚੋਰੀ ਜਾਤੀ ਕਰੀ ਕੁਛ ਕਰ ਗਿਆ, ਹੁਣੇ ਹੁਣੇ ਪਰਚਾ ਕਰਾਇਆ।
ਡੇਢ ਸਾਲ ਬਾਅਦ ਆਏ ਨੇ ਤੇ ਤਾਂ ਵੀ ਏਦਾਂ ਕਰਦੇ ਪਏ ਨੇ ਕੰਮ। ਭਾਜੀ ਕੋਈ ਨਹੀਂ, ਵਿਹਲੇ ਲੁੱਟ ਖੋਹ ਲੁੱਟ ਖੋਹ ਕੇਸ ਉਹਨਾਂ ਨੇ ਕੋਈ ਕੰਮ ਨਹੀਂ ਕਰਦੇ।
ਅੱਗੇ ਕਰੋ। ਹੂੰ।
ਉਹਦੇ ਚ ਬਦਮਾਸ਼ੀ ਪੂਰੀ ਹੈ ਭਾਜੀ।
ਆਹੀ ਦਿੱਤੀ ਹੈ ਸਰ ਹੁਣੇ ਵੀ ਆ- ਪੁਲਿਸ ਆਈ ਸੀ ਕੱਲ,
ਉਹ ਚ ਇਹ ਨਹੀਂ ਹੈਗਾ ਮੈਂ ਜੇਲੋਂ ਆਇਆ ਥੋੜਾ ਡਰ ਕੇ ਰਵਾਂ, ਉਹਦੇ ਚ ਨਹੀਂ ਹੈਗਾ। ਕਦੀ ਕੁਛ ਬਣ ਕੇ ਰੱਖਦਾ, ਕਦੀ ਕਿਰਪਾਨ ਲਾਉਂਦਾ।
ਕੀਤਾ ਆਈ
ਨਹੀਂ, ਕੰਮਕਾਰ ਤੇ ਕੋਈ ਕਰਦਾ ਹੋਣਾ ਪਰਿਵਾਰ ਕੋਈ?
ਭਾਈ ਕੰਮ ਨਹੀਂ ਕਰਦਾ, ਵਿਹਲੜੇ ਰਹਿੰਦਾ ਜੀ।
ਅੱਛਾ, ਵਿਹਲੜ ਹੀ ਹੈ।
ਹੈ ਵਿਹਲੜੀ ਆ, ਹੈ ਵਿਹਲੜੀ ਆ, ਇੱਕ ਪਿਓ ਮਾਂ
ਹੂੰ।
ਤੁਸੀਂ ਬਿਆਨ ਲੈ
ਦੇ।
ਤੁਸੀਂ ਕਾਹਦਾ ਕੰਮ ਕਰਦੇ ਹੋ ਤੁਸੀਂ?
ਸਕਦੇ ਹੋ ਸਾਰੇ।
ਮੇਰਾ ਭਾਈ ਭਾਈ ਮੇਰਾ ਨਾ ਮੇਰਾ ਕਬਾੜ ਦਾ ਕੰਮ ਭਾਈ ਮੇਰਾ।
ਪਰਨਾ ਨੀਚੇ ਕਰ ਲਓ, ਬਲੱਡ ਲੱਗਾ। ਹੂੰ। ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਝਗੜਾ ਝੁਗੜਾ ਹੋ ਰਿਹਾ ਤਾਂ?
ਮੈਂ ਭਾਈ ਥੋੜਾ ਗੁਰਦੁਆਰੇ ਲੰਗਰ ਹਾਲ ਦੇ ਵਿੱਚ ਥੋੜਾ ਬੈਠਾ, ਸਾਹ ਲੈ ਰਿਹਾ ਸੀ, ਥੋੜਾ ਸਿਰ ਖਿਲੇ ਰਿਹਾ, ਗਿੱਲਾ ਸੀ, ਤੇ ਮੈਂ ਨਾ ਮੈਂ ਨਾ ਕਿ ਚੱਲ ਦਸ ਸਾਢੇ ਦਸ ਪੌਣੇ ਦਸ ਕੱਪ ਤੇ ਜਾਂਦਾ ਵਾਂ
ਲੁੱਟ ਖੋਹ ਕਰਕੇ ਆਏ ਨੇ ਰਾਤ ਨੂੰ ਤੇ ਦਿਨੇ ਆ ਕੇ ਲੜਨ ਲੱਗ ਗਏ ਨੇ ਸਾਡੇ ਨਾਲ। ਲੁੱਟ ਖੋਹ ਕਰਕੇ ਆਏ ਨੇ ਰਾਤ ਨੂੰ, ਦਿਨੇ ਲੜਨ ਲੱਗ ਗਏ ਨੇ ਸਾਡੇ ਨਾਲ। ਅਸੀਂ ਬਸ ਬਜਰੀ ਮੰਗੀ, ਅਸੀਂ
ਹੂੰ
ਤੇ ਘਰ ਮੈਂ ਦੁੱਧ ਦੇ ਕੇ ਆਇਆ, ਤੇ ਮੈਨੂੰ ਨਹੀਂ ਪਤਾ ਵੱਡੇ ਭਾਈ ਲੱਗ
ਆਪਾਂ ਹੱਥ ਰਿਕਾਰਡਿੰਗ ਚੈੱਕ ਕਰਾ ਦੇ। ਅਸੀਂ ਬਜਰੀ ਮੰਗੀ, ਲੜਨ ਲੱਗ ਗਏ ਜੀ ਆ ਕੇ।
ਬਜਰੀ ਕਾਹਦੀ ਦਿੱਤੀ ਸੀਗੀ?
ਉਹਨਾਂ ਨੇ ਮਕਾਨ ਪਾਣਾ ਸੀ, ਆਪਾਂ ਪਾਪਾ ਮਹੱਲੇ ਜਾਂਦਾ ਆਪਾਂ ਆਪਾਂ ਦੇਤੀ।
ਵੱਡੇ ਭਾਈ ਲੱਗ ਰਹਿੰਦੇ ਆ, ਵੱਡੇ ਭਾਈ ਲੱਗ ਰਹਿੰਦੇ ਆ, ਆਪਾਂ ਲੱਗ ਰਹਿੰਦੇ ਆ। ਮਤਲਬ ਚੌਂਕ 'ਚ ਗਿਆ, ਦੇਖਿਆ
ਨਹੀਂ ਕੋਈ ਆਪਾਂ ਮਹੱਲੇਦਾਰੀ ਚ ਕਰਕੇ ਦੇਤੀ ਅਸੀਂ
ਇਹ ਕਿੱਥੇ ਹੋਇਆ, ਕਿੱਥੇ ਝਗੜਾ ਸਾਰਾ ਕਿੱਥੇ ਹੋਇਆ?
ਇਹ ਕੋਟ ਬਾਬਾ ਦੀਪ ਸਿੰਘ
ਬਜਰੀ ਕਿ ਚਲੋ
ਕੋਟ
ਗੁਰ
ਤੁਸੀਂ ਪਾ ਲਓ,
ਬਾਬਾ ਦੀਪ ਸਿੰਘ ਨਗਰ।
ਗੁਰਦੁਆਰੇ ਦੇ ਸਾਹਮਣੇ ਭਾਜੀ।
ਸਾਡਾ ਪ੍ਰੋਬਲਮ ਨਹੀਂ ਹੈਗੀ ਜਦੋਂ ਮਰਜ਼ੀ ਆ ਜਾਓ।
ਅੱਛਾ, ਗੁਰਦੁਆਰਾ ਸਾਹਿਬ ਦੇ।
ਹਾਂਜੀ,
ਕੋਟ ਬਾਬਾ ਦੀਪ ਸਿੰਘ
ਤੇ ਕਿੱਦਾਂ ਦੇਖਦੇ ਹੋ ਕਿ ਗੁਰਦੁਆਰਾ ਸਾਹਿਬ ਦੇ
ਸਾਹਮਣੇ ਬੈਠੇ
ਗੁਰਦੁਆਰੇ ਤੋਂ ਘੰਟਾ ਪਾਠ ਕਰਕੇ ਨਿਕਲੇ ਨੇ ਤੇ ਹੱਥ
ਸਾਹਮਣੇ ਗੁੰਡਾਗਰਦੀ ਜਿੱਦਾਂ ਸ਼ਰੇਆਮ ਜਿਹੜੀ ਕਰ ਰਹੇ ਲੋਕ,
ਦੇਖ ਲਓ ਭਾਜੀ, ਉਹ ਨਹੀਂ ਸਾਨੂੰ ਪਤਾ ਲੱਗਿਆ, ਉਹ ਤਿੰਨ ਚਾਰ ਭਰਾ ਬੈਠੇ ਨੇ, ਉਹਨਾਂ ਦੇ ਵੀ ਵਾਲ ਖੇਸ ਸੁੱਕੇ ਨੇ ਵਾਲੇ ਸੀ।
ਉਹਨਾਂ ਦੇ ਵਾਸ ਖਲੇਰੇ ਇਦਾਂ ਉਹਨਾਂ ਨੇ?
ਹਾਂਜੀ, ਵਾਲ ਖਲੇਰੇ ਉਹਨਾਂ ਨੇ ਵਿੱਚ, ਥੱਲੇ ਮਾਰਦਾ ਵੀ, ਥੱਲੇ ਠੁੱਡੇ ਮਾਰਦਾ ਵੀ।
ਪਰ ਇੰਨਾ ਮੈਨੂੰ ਪਤਾ ਮੇਰੇ ਪਾਪਾ ਪਾਠ ਕਰਕੇ ਨਿਕਲੇ ਸਰ, ਮੇਰੇ ਪਾਪਾ ਨੂੰ ਇਕੱਲੇ ਪੈ ਗਏ ਨੇ ਤੇ ਕੜੇ ਮਾਰ ਕੇ ਤੇ ਤੋਂ ਭੱਜ ਗਏ।
ਜਾ ਕੇ ਮੈਨੂੰ ਨਾ ਦੇਖਿਆ, ਮੈਂ ਨੱਕੇ, ਮੈਂ ਕਿਹਾ ਵੱਡਾ ਭਰਾ ਵਾ,
ਕੁੰਡੇ ਲਾ ਲਏ ਉਹਨਾਂ ਨੇ ਆਪਣੇ ਘਰਦਿਆਂ ਨੂੰ, ਚੋਰੀ ਕਰਦੇ ਪਏ ਨੇ
ਤੇ ਜੇ ਵੱਡੇ ਭਰਾ ਕਿੱਥੇ ਤੁਹਾਡਾ ਇਸ ਵੇਲੇ?
ਉਹਨੂੰ ਮੈਂ ਐਸ ਅੰਦਰ ਹੈ ਜੀ।
ਤੋੜ ਮਾਰ ਗਿਆ ਹਲੇ
ਕਿੱਦਾਂ ਦੀ ਕੰਡੀਸ਼ਨ, ਕਿੱਦਾਂ ਦੀ ਉਹਨਾਂ ਦੀ?
ਕੰਡੀਸ਼ਨ ਭਾਈ ਉਹਨੂੰ ਪੰਜ ਸੱਤ ਜ਼ਖਮੀ ਹੋਇਆ ਪਿਆ ਸਿਰ ਤੋਂ ਜੀ।
ਹੂੰ।
ਸਿਰ 'ਚ ਜ਼ਖਮੀ ਬਹੁਤ ਆ ਜੀ।
ਅੱਛਾ, ਜ਼ਿਆਦਾ ਜ਼ਿਆਦਾ ਸੱਟਾਂ ਲੱਗੀਆਂ?
ਜ਼ਿਆਦਾ ਭਾਈ, ਮੈਂ ਦੇਖ ਕੇ ਰਹਿਣਾ, ਦੇਖੋ ਖੂਨ ਦੇਖੋ
ਇੱਕ ਮਿੰਟ,
ਅਸੀਂ ਦੇਖੋ, ਇਹਨਾਂ ਦੇ ਛੋਟੇ ਭਰਾ ਆ ਅਸੀਂ।
ਕਿੰਨਾ।
ਇਹਨੇ ਵਿਚਾਰੇ ਨੇ ਮੈਨੂੰ ਫੋ- ਮੈਂ ਦੁਕਾਨ, ਮੇਰੀ
ਇਹ ਕੰਮ ਤੇ ਗਿਆ ਸੀ।
ਇੱਕ ਮਿੰਟ।
ਦੁਕਾਨ ਆ, ਮੇਰੀ ਵਿਕਾਸਪੁਰੇ ਦੁਕਾਨ ਆ ਕਾਪੀਆਂ ਦੀ, ਤੇ ਮੈਨੂੰ ਇਹਨਾਂ ਨੇ ਇਹਨਾਂ ਨੇ ਜਦੋਂ ਬਾਜੂ 'ਚ ਲੜਾਈ ਹੋਈ ਹੋ ਗਈ, ਮੈਨੂੰ ਇਹਨਾਂ ਨੇ ਫੋਨ ਕੀਤਾ ਕਿ ਰਿੰਕੂ ਐਦਾਂ ਮਾਰ ਗਏ ਨੇ ਸੱਟਾਂ।
ਹੂੰ
ਅਸੀਂ ਦੋ, ਮੇਰਾ ਮੁੰਡਾ ਵੀ ਆ ਵੱਡਾ ਇੱਕ, ਤੇ ਅਸੀਂ ਬਾਅਦ ਚੋਂ ਆਏ ਆ, ਉਦਾਂ ਤੱਕ ਹਲੇ ਹਸਪੀਟਲ ਆ ਗਏ ਹੋਏ ਸੀ। ਤੇ ਇਹਨੂੰ ਫਿਰ ਲੈ ਕੇ, ਇਹਨੂੰ ਮੈਂ ਵੇਖਿਆ, ਮੈਂ ਇੱਧਰ ਉੱਧਰ ਲੈ ਕੇ, ਮੈਂ ਕਿਹਾ ਚੱਲ ਪੱਟੀ ਕਰਾ ਲੈ, ਕਹਿੰਦਾ ਨਹੀਂ, ਮੈਂ ਪੱਟੀ ਨਹੀਂ ਕਰਾਣੀ। ਤੇ ਉਦੋਂ ਪੁਲਿਸ ਆ ਗਈ ਉੱਥੇ ਸਾਡੇ ਮਹੱਲੇ 'ਚ। ਫਿਰ ਇਹ ਸਾਰੀ
ਦੇਖੋ, ਸੱਟ ਬਹੁਤ ਲੱਗੀ ਆ, ਕਿਰਚ ਮਾਰੀ ਆ ਤੇ ਕੜਾ ਵੱਜਿਆ।
ਭਾਈ ਪਿੱਛੇ ਮਹੀਨੇ ਜਿਹੜੇ ਮੇਰਾ ਨਾਮ ਭਾਈ ਫਤਿਹ ਆ। ਭਾਈ ਪ੍ਰੋਪਰ ਗੱਲ ਹੈ ਵੀ
ਹੂੰ
ਹੁਣ ਇਹ ਚੀਜ਼ ਹੈ ਕਿ ਭਾਜੀ ਆਪਾਂ ਲੜਨ ਵਾਲਿਆਂ ਚੋਂ ਨਹੀਂ ਹੈਗੇ, ਅਸੀਂ ਸਿਰਫ ਹੈਗੇ ਆ ਕਾਰੋਬਾਰ ਕਰਨ ਵਾਲੇ, ਸਾਡਾ ਕਾਪੀਆਂ ਦਾ ਕੰਮ ਆ।
ਤੇ ਉਹ ਆਪਾਂ ਮੇਰੇ ਪਿਓ ਫਾਦਰ ਸਾਹਿਬ ਦੇ ਹੱਥੀ ਪੈ ਗਏ ਨੇ ਜੀ।
ਆ
ਮੇਰੇ ਫਾਦਰ ਸਾਹਿਬ
ਇਹ ਦੇਖੋ, ਉਂਗਲਾਂ ਪਾ ਪਾ ਕੇ ਵਾਲਾਂ ਨੂੰ ਖਿੱਚ ਕੇ ਮੇਰੇ ਖੇਸ ਖਿੱਚੇ ਤਿੰਨ ਬੰਦਿਆਂ ਨੇ,
ਬਿਲਕੁਲ, ਆ ਦੇਖੋ ਜੀ, ਹੱਥ ਦੇ ਵਿੱਚ ਵਾਲ ਫੜੇ ਹੋਏ ਆ, ਦੱਸਿਆ ਜਾ ਰਿਹਾ ਨੇ।
ਚੋਰੀ ਹੋਏ ਨਾ
ਜਿਹਨੇ ਇੱਕ ਨੇ ਕੜਾ ਮਾਰਿਆ, ਇੱਕ ਨੇ ਮਾਰਤੀ ਕਿਰਚ, ਤੇ ਮੇਰਾ ਥੱਲੇ ਵਾਲਾਂ ਨੇ ਫੜਿਆ ਥੱਲੇ।
ਹੂੰ
ਸਹੀ ਤੁਸੀਂ ਕੈਮਰਾ ਮੂਵੀ ਤੇ ਵੇਖ ਸਕਦੇ, ਗੁਰਦੁਆਰੇ ਲੱਗਿਆ ਵਾ।
ਬੰਦੇ ਭਾਈ ਆ ਮਹੱਲੇ ਦੇ ਨੇ ਜੀ, ਆਪਣੇ ਆਪ ਨੂੰ ਨਿਹੰਗ ਮੰਨਦੇ ਪਰ
ਅੱਛਾ, ਸੀਸੀਟੀਵੀ ਲੱਗੇ ਹੋਣੇ ਉੱਥੇ, ਕੈਮਰੇ ਵਗੈਰਾ?
ਹਾਂਜੀ, ਉੱਥੋਂ ਤੁਹਾਨੂੰ, ਹਾਂਜੀ, ਉੱਥੋਂ ਸਾਰਾ ਪਤਾ ਲੱਗ ਜਾਂਦਾ ਸਾਨੂੰ।
ਤੇ ਤੁਸੀਂ ਇਹ ਪੁਲਿਸ ਕੰਪਲੇਂਟ ਕਰਾਈ ਇਸ ਬਾਰੇ ਹੁਣੇ?
ਹਾਂਜੀ ਹਾਂਜੀ, ਕਰਾਈ ਸੀ ਜੀ।
ਕੀ ਕਿਹਾ ਪੁਲਿਸ ਨੂੰ ਇਸ ਬਾਰੇ?
ਭਾਈ ਆਪਣੀ
ਹਾਂਜੀ, ਉਹ ਆਏ, ਕਹਿੰਦੇ ਤੁਸੀਂ ਆਪਣਾ ਜਾਓ।
ਨਹੀਂ, ਮੌਕਾ ਦੇਖਿਆ ਉੱਥੇ ਪ੍ਰਸ਼ਾਸਨ ਨੇ?
ਉਹ ਵੇਖਿਆ, ਪਰ ਉਹ ਸਾਰੇ ਨੱਠ ਗਏ ਸੀ ਭਾਜੀ, ਉਹ ਨੱਠ ਗਏ ਆ ਭਾਜੀ।
ਭਾਈ ਆਪਣੀ ਚੀਜ਼ ਸਰ ਮੰਗ ਰਹੇ ਆ ਤੋਂ ਭਾਈ ਬਜਰੀ ਮੰਗ ਰਹੇ ਆ, ਪਰ ਉਹਨਾਂ ਨੇ ਨਾ ਸਾਡੇ ਮੂੰਹ ਪੈਦਾ ਕੀਤਾ ਤੇ ਮੇਰੇ ਫਾਦਰ ਸਾਹਿਬ ਦੇ ਬੁੱਧੀ
ਭਾਜੀ ਕੀ ਨਾਮ, ਭਾਜੀ ਕੀ ਨਾਮ ਕੀ ਆਪਣਾ?
ਭਾਜੀ, ਮੇਰਾ ਨਾਮ ਅਮਰੀਕ ਸਿੰਘ ਹੈ ਜੀ।
ਸੱਟ ਮਾਰਤੀ।
ਕੀ ਗੱਲ ਕੀ ਹੋਈ ਹੈ ਮੈਨੂੰ ਦੱਸੋ।
ਆ ਥੱਲੇ ਆਇਆ ਥੋੜਾ ਜਿਹਾ,
ਵੀਰੇ, ਸਾਨੂੰ ਕੁਛ ਪਤਾ ਨਹੀਂ, ਇਹਨਾਂ ਦੀ ਕੋਈ ਆਪਸ 'ਚ ਕੋਈ ਗੱਲ ਹੋਣੀ ਹੈ, ਬਜਰੀ ਵਗੈਰਾ ਬਜਰੀ ਵਗੈਰਾ ਗੱਲ ਹੋਣੀ ਆ।
ਮੈਂ ਖੜੀ ਨਾ ਹੋਵੇ।
ਇੱਕ ਉਹਨਾਂ ਨੇ ਥੋੜੇ ਕੇ ਗੁਰਦੁਆਰੇ ਮੱਥਾ ਟੇਕ ਆਏ, ਗਿੱਲੇ ਸੀ ਖੇਸ, ਤੇ ਥੋੜਾ ਨਾ ਉਹਨਾਂ ਨੇ ਨੀਚੇ ਗਏ ਤੇ ਗੁਰਦੁਆਰੇ ਪਤਾ ਨਹੀਂ ਬੈਠੇ, ਉਹਨਾਂ ਦਾ ਲੜਕਿਆਂ ਨਾਲ ਕੋਈ ਗੱਲਬਾਤ ਕਰਦੇ ਬਜਰੀ ਵਗੈਰਾ। ਸਾਨੂੰ ਨਹੀਂ ਪਤਾ ਇਹਨਾਂ ਦੀ ਕੀ ਗੱਲ ਆ, ਕੀ ਲੈਣਾ ਦੇਣਾ, ਆਪਾਂ ਵਿੱਚ ਨਹੀਂ ਆਉਂਦੇ। ਵੱਡੇ ਜਿੱਦਾਂ ਵੀ ਉਹਨਾਂ ਨੇ ਬੈਠੇ ਖਲੋਤੇ ਉਹਦੇ ਵਿੱਚ ਨਾ ਪਤਾ ਨਹੀਂ ਕੀ ਗੱਲ ਹੋਈ ਆ ਕੀ ਨਹੀਂ ਹੈਂ, ਉਹ ਪਤਾ ਨਹੀਂ ਕੀ ਹੋਇਆ ਕੀ ਨਹੀਂ ਭਾਈ।
ਕੋਨੇ 'ਚ ਲੱਗ ਗਏ ਯਾਰ, ਕਿੱਥੇ ਲੱਗੀ ਹੋਰ?
ਉਹ ਸਾਰੇ ਜਣੇ ਨਾ ਤਿੰਨ ਚਾਰ ਜਣੇ ਮਾਰਦੇ ਪਏ ਸੀ ਤੇ ਮੈਨੂੰ ਨੀ ਪਤਾ ਕਿਹਨੂੰ ਮਾਰਦੇ ਆ।
ਮੈਂ ਤੂੰ ਕਦ ਬੋਲਣਾ, ਤੂੰ ਰਹਾਂਗਾ।
ਮੈਂ ਕਿਹਾ ਪਤਾ ਨੀ ਕੀ ਲੜਾਈ ਆ। ਜਦੋਂ ਦੇਖਿਆ ਆਪਣੇ ਭਰਾ ਦਾ, ਬ੍ਰਦਰ ਦਾ ਮੁੱਖ ਵੇਖਿਆ ਦਾ, ਜਦੋਂ ਵੇਖਦੇ ਸਾਰੇ ਮੇਰੇ ਪੈਰਾਂ 'ਚ ਜ਼ਮੀਨ ਨਿਕਲ ਗਈ ਸਰ ਜੀ। ਨਾ ਉਹਨੂੰ ਮਾਰ ਜੋਗਾ, ਨਾ ਨਾ ਆਪਾਂ ਮੈਂ ਨਾ ਮਾਰ ਜੋਗਾ, ਨਾ ਕੁਛ ਕਰਨ ਜੋਗਾ ਸਰ ਜੀ।
ਮੇਰਾ ਚਾਚਾ ਭਲੇ ਮੰਨਦੇ ਹੀ ਦੇਖਿਆ ਮੇਰਾ ਚਾਚਾ ਉੱਥੇ।
ਮੈਂ ਫਿਰ ਫੜਿਆ ਨੂੰ ਚੱਕਿਆ, ਚੱਕਦਾ ਸਾਰ ਮੈਨੂੰ ਤਿੰਨ ਚਾਰ ਜਣੇ ਮਾਰਿਆ। ਦੇਖੋ ਵਾਲ ਉਂਗਲਾਂ ਪਾ ਕੇ ਖਿੱਚ ਲਿਆ ਮੈਨੂੰ ਉੱਤੋਂ ਦੀ। ਮੈਂ ਉਹ ਆ ਗਏ ਸਾਡੇ ਗੁਰਦੁਆਰੇ ਸਾਹਮਣੇ ਨਿਹੰਗ ਸਿੰਘ ਆਪਣੇ ਆ।
ਕੌਣ ਨੇ, ਕੌਣ ਨੇ ਬੰਦੇ ਉਹ? ਪੁਰਾਣੀ ਰੰਜਿਸ਼ ਹੈ ਪਹਿਲੇ ਕੋਈ?
ਕੋਈ ਰੰਜਿਸ਼ ਪੁਰਾਣੀ ਨਹੀਂ,
ਨਹੀਂ, ਅੱਗੇ ਜੇ ਕੋਈ ਲਾਗ ਡਾਕ ਹੋਈ ਹੋਵੇ ਕਦੀ ਤੁਹਾਡੀ
ਕੋਈ
ਕੋਈ ਨਹੀਂ,
ਕਿਸੇ ਨਾਲ?
ਨਹੀਂ ਸਰ, ਕੋਈ ਨਹੀਂ, ਮਹੱਲੇ ਦੀ ਪੋਸਟਰ ਤੇ ਬਿਆਨ ਲੈ ਸਕਦੇ ਹੋ ਹਰ ਕਿਸੇ ਦਾ, ਕਿਸੇ ਕਿਸੇ ਵੀ ਬੰਦੇ ਨੂੰ ਪੁੱਛ ਸਕਦੇ ਹੋ, ਉਹਨਾਂ ਨੂੰ ਪਤਾ ਕਿ ਅਸੀਂ ਕਿੱਦਾਂ ਦੇ ਆ, ਉਹ ਕਿੱਦਾਂ ਦੇ ਨੇ।
ਕੋਈ ਨਹੀਂ। ਬਹਿਣਾ ਖਲੋਣਾ ਪੂਰਾ ਜੀ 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 ਕੀਤਾ ਵਾ ਉਹਨਾਂ ਦੇ ਕੋਲ ਗੁਰਦੁਆਰੇ ਬਹਿਣਾ ਖਲੋਣਾ ਵੀ।
ਚੋਰ ਯਾਰ ਹੈਗੇ ਨੇ। ਫੋਨ ਜਿਹੜੇ ਪਿਛਲੇ ਮਹੀਨੇ ਚੋਰੀ ਹੋਏ ਨੇ ਨਾ, ਉਹ ਇਹਨਾਂ ਨੇ ਕੀਤੇ ਜੇ, ਇਹ ਡਕੈਤੀ ਕਰਦੇ ਨੇ।
ਕਿੱਥੇ ਚੋਰੀਆਂ ਹੋਈਆਂ ਸੀ?
ਡੇਢ ਸਾਲ ਪਹਿਲਾਂ ਚੋਰੀ ਦੇ ਕੇਸ ਅੰਦਰ ਗਿਆ ਸੀ, ਮਹੀਨਾ ਕੁ ਹੋਇਆ ਜੇਲ੍ਹ ਚੋਂ ਆਇਆ ਬਾਹਰ ਉਹਲਾ।
ਜੇਲ੍ਹ ਜੋ ਹੈ ਭਾਜੀ ਇਹ ਮੁੰਡਾ,
ਕੌਣ ਜੇਲ੍ਹ ਚੋਂ ਆਇਆ?
ਆਈ ਨੰਨਾ ਨਾਮ ਆ ਉਹਦਾ, ਆਪਣੇ ਆਪ ਨੂੰ ਨਿਹੰਗ ਆਂਦਾ ਆ, ਬਦਮਾਸ਼ੀ ਕਰਦਾ ਜੀ।
ਇਹ ਇਹੀ ਬਦਮਾਸ਼ੀ ਕਰ ਰਿਹਾ ਇਹਦੀ ਕੋਈ ਕਿਰਚ ਸਰ ਜੀ।
ਆਪਾਂ ਬਸ ਪੁੱਛਣਾ ਜਾਂਦੇ ਤੂੰ ਕਿਸ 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 ਕਾਰਨ ਮੇਰੇ ਪਿਓ ਨੂੰ।